ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਦਾ ਵਿਆਹ ਧੂਮ-ਧਾਮ ਨਾਲ ਕਰਨ ਅਤੇ ਵਧੀਆ ਢੰਗ ਦੇ ਨਾਲ ਕਰਨ। ਜਦੋਂ ਕੋਈ ਉਹਦੇ ਵਿੱਚ ਖਲਲ ਪਾ ਦਿੰਦਾ ਹੈ ਤੇ ਮਾਂ-ਬਾਪ ਦੇ ਉੱਤੇ ਕੀ ਬੀਤਦੀ ਹੈ, ਇਹ ਉਹੀ ਜਾਣਦੇ ਨੇ। ਤਾਜ਼ਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਬਾਪ ਦੇ ਵੱਲੋਂ 30% ਤੱਕ ਦੀ ਵਿਆਜ ਤੇ ਪੈਸੇ ਚੱਕ ਕੇ ਆਪਣੀ ਕੁੜੀ ਦਾ ਵਿਆਹ ਕੀਤਾ ਜਾ ਰਿਹਾ ਸੀਗਾ ਅਤੇ ਸਾਰੀ ਰੀਤਾਂ ਰਿਵਾਜ ਪੂਰੇ ਕੀਤੇ ਜਾ ਰਹੇ ਸੀਗੇ। ਜਿਸ ਤੋਂ ਬਾਅਦ ਹੋਣਾ ਕੀ ਸੀ, ਜਦੋਂ ਬਰਾਤ ਪੈਲਸ ਦੇ ਵਿੱਚ ਪਹੁੰਚਦੀ ਹੈ ਅਤੇ ਉਸ ਤੋਂ ਬਾਅਦ ਜਦੋਂ ਸਾਰੇ ਹੀ ਰਿਸ਼ਤੇਦਾਰ ਵਿਆਹ ਦੇ ਵਿੱਚ ਆਨੰਦ ਮਾਣ ਰਹੇ ਹੁੰਦੇ ਆ, ਉਦੋਂ ਉਸ ਵਿਆਹ ਦੇ ਵਿੱਚ ਦੋ ਨੌਜਵਾਨ ਐਂਟਰੀ ਲੈਂਦੇ ਨੇ, ਸੂਟ ਬੂਟ ਦੇ ਵਿੱਚ ਐਂਟਰੀ ਲੈਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਨਜ਼ਰ ਕੁੜੀ ਦੀ ਮਾਂ ਦੇ ਪਰਸ ਉੱਤੇ ਪੈ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੁੜੀ ਦੀ ਮਾਂ ਦੇ ਉੱਤੇ ਨਿਗਾਹ ਰੱਖੀ ਜਾਂਦੀ ਹੈ ਤੇ ਜਦੋਂ ਕੁੜੀ ਦੀ ਮਾਂ ਦੀ ਨਿਗਾਹ ਹਲਕੀ ਜਿਹੀ ਪਰਸ ਤੋਂ ਹਟਦੀ ਹੈ ਤੇ ਨਾਲ ਹੀ ਦੋਨੋਂ ਚੋਰ ਆਪਣਾ ਕਮਾਲ ਕਰਕੇ ਨਿਕਲ ਜਾਂਦੇ ਨੇ। ਜਦੋਂ ਇਸ ਮਾਮਲੇ ਦੇ ਬਾਰੇ ਪਤਾ ਲੱਗਦਾ ਕਿ ਕੁੜੀ ਦੀ ਮਾਂ ਦਾ ਪੈਸਿਆਂ ਅਤੇ ਗਹਿਣਿਆਂ ਵਾਲਾ ਬੈਗ ਚੋਰੀ ਹੋ ਜਾਂਦਾ ਹੈ ਤੇ ਰਿਸ਼ਤੇਦਾਰਾਂ ਦੇ ਵਿੱਚ ਵੀ ਹਫੜਾ ਤਫੜੀ ਮਚ ਜਾਂਦੀ ਹੈ ਕਿ ਇਹ ਵਿਆਹ ਦੇ ਵਿੱਚ ਹੋ ਕੀ ਗਿਆ। ਅਤੇ ਜਦੋਂ ਰਿਸ਼ਤੇਦਾਰਾਂ ਅਤੇ ਮਾਂ-ਬਾਪ ਦੇ ਵੱਲੋਂ ਪੈਲਸ ਵਾਲਿਆਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਸਮਾਨ ਦੀ ਤੁਹਾਡੀ ਜ਼ਿੰਮੇਵਾਰੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਤੇ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਕੋਈ ਹੱਲੇ ਤੱਕ ਅਤੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਨੇ ਵੀ ਹੱਲੇ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕੀਤੀ ਅਤੇ ਨਾ ਹੀ ਕੋਈ FIR ਦਰਜ ਕੀਤੀ ਹੈ, ਜਦ ਕਿ ਉਹਨਾਂ ਦਾ ਕਹਿਣਾ ਸੀ ਇੰਨੇ ਜ਼ਿਆਦਾ ਵਿਆਜ ਤੇ ਪੈਸੇ ਚੱਕ ਕੇ ਆਪਣੀ ਕੁੜੀ ਦਾ ਵਿਆਹ ਕਰ ਰਹੇ ਸੀਗੇ ਕਿ ਸਾਡੀ ਕੁੜੀ ਸੁੱਖੀ ਸਾਂਦੀ ਆਪਣੇ ਸਹੁਰਿਆਂ ਘਰ ਜਾਊਗੀ, ਪਰ ਸਾਨੂੰ ਨਹੀਂ ਪਤਾ ਸੀਗਾ ਕਿ ਉਹਦੇ ਨਾਲ ਵਿਆਹ ਤੋਂ ਪਹਿਲਾਂ ਹੀ ਇਹ ਭਾਣਾ ਵਾਪਰ ਜਾਵੇਗਾ। ਇਸ ਮੌਕੇ ਪਰਿਵਾਰ ਦਾ ਕੀ ਕੁਝ ਕਹਿਣਾ ਰਿਹਾ ਅਤੇ ਪੁਲਿਸ ਵਾਲਿਆਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਰਿਤੂ ਜੋਸ਼ੀ।
ਇਹ ਕੀ ਹੋਇਆ ਕੀ ਸੀਗਾ ਜੀ? ਇੱਕ ਵੀਡੀਓ ਆਈ ਹੈ, ਕਹਿੰਦੇ ਤੁਹਾਡਾ ਪਰਸ ਹੈ ਜਿਹੜਾ ਵਿਆਹ 'ਚੋਂ ਚੋਰੀ ਹੋ ਗਿਆ।
ਹਾਂਜੀ ਸਰ, 13 ਸਤੰਬਰ ਨੂੰ ਰਾਤ ਦੇ ਸਾਹਮਣੇ ਹੋਟਲ ਵੈਂਸਨ ਹੋਟਲ ਦੇ ਵਿੱਚ ਮੇਰੀ ਬੇਟੀ ਦੀ ਸ਼ਾਦੀ ਸੀ। 12:20 ਜਾਂ 25 ਮਿੰਟ ਦੇ ਵਿੱਚ ਮੇਰੇ ਬੇਟੇ ਨੇ, ਅਸੀਂ ਸਾਰੇ ਟੇਬਲ ਤੇ ਬੈਠੇ ਸੀ, ਮੇਰੀ ਸਿਸਟਰ ਸੀ, ਦੋ ਤਿੰਨ ਸਿਸਟਰ ਸੀ, ਇੱਕ ਭਾਂਜੀ ਸੀ, ਸਾਰੇ ਬੇਟੇ ਸਭ ਦੇ ਟੇਬਲ ਦੇ ਉੱਤੇ ਹੀ ਪਰਸ ਪਏ ਆ। ਮੈਂ ਵੀ ਆਪਣਾ ਟੇਬਲ ਤੇ ਪਰਸ ਰੱਖਿਆ ਤੇ ਚੇਅਰ ਤੇ ਬੈਠੀ ਆ। ਬੇਟੇ ਨੇ ਕਿਹਾ, "ਮੰਮੀ, ਫੋਟੋ ਕਰਾਓ।" ਮੈਂ ਟੇਬਲ ਦੇ ਬਿਲਕੁਲ ਨਾਲ ਖੜੇ ਹੋ ਕੇ ਫੋਟੋ ਕਰਾਈ। ਜਦੋਂ ਮੈਂ ਉੱਠੀ, ਇੱਕ ਬੰਦਾ ਆਇਆ, ਉਹਨੇ ਹੱਥ 'ਚ ਕੋਟ ਫੜਿਆ ਸੀਗਾ, ਮੇਰੀ ਜਗ੍ਹਾ ਤੇ ਬੈਠਿਆ, ਆਪਣੇ ਕੋਟ ਨੂੰ ਮੇਰੇ ਪਰਸ ਦੇ ਉੱਤੇ ਪਾਇਆ, ਕੋਟ ਸਮੇਤ ਪਰਸ ਲੈ ਕੇ ਚਲਾ ਗਿਆ।
ਪਰਸ 'ਚ ਕੀ ਕੀ ਸੀਗਾ?
ਪਰਸ ਦੇ ਵਿੱਚ 70,000 ਸਾਡਾ ਨਗਦ ਸੀਗਾ, ਪੂਰੇ ਵਿਆਹ ਦੇ ਸ਼ਗਨ ਸੀਗੇ, ਦੁਲਹੇ ਨੂੰ ਪਾਉਣ ਵਾਲੀ ਅੰਗੂਠੀ ਸੀ ਤੇ ਦੁਲਹੇ ਵਾਲਿਆਂ ਵੱਲੋਂ ਜਿਹੜੀ ਪੰਜੇਬਾਂ ਦਿੱਤੀਆਂ ਗਈਆਂ ਸੀ ਮੇਰੀ ਬੇਟੀ ਨੂੰ, ਉਹ ਪੰਜੇਬਾਂ ਸੀ।
ਤਕਰੀਬਨ
ਤੇ ਇੱਕ ਮੇਰਾ ਮੋਬਾਈਲ ਫੋਨ, ਘਰ ਦੀਆਂ ਚਾਬੀਆਂ, ਅਲਮਾਰੀ ਦੀਆਂ ਚਾਬੀਆਂ ਤੇ ਸਾਰਾ ਕੁਝ।
ਕਿੰਨਾ ਕੁ ਨੁਕਸਾਨ ਹੋ ਗਿਆ?
101 ਲੱਖ 70 80 ਹਜ਼ਾਰ ਤੋਂ ਲੈ ਕੇ 2 ਲੱਖ ਦੇ ਵਿੱਚ ਵਿੱਚ ਸਾਡਾ ਨੁਕਸਾਨ ਹੋਇਆ।
ਤੇ ਥਾਣਾ ਕਿਹੜਾ ਪੈਂਦਾ ਜੀ?
ਸਲੇਮ ਟਾਬਰੀ ਥਾਣਾ।
ਤੇ ਪੁਲਿਸ ਨੂੰ ਕਰਾਤੀ ਕੰਪਲੇਂਟ?
ਪਰ ਕੰਪਲੇਂਟ ਅਸੀਂ ਦੂਸਰੇ ਦਿਨ ਸਵੇਰੇ ਕਰਾਤੀ ਸੀ, ਅਸੀਂ ਜਾਣ ਦੀ ਹਾਲਤ 'ਚ ਨਹੀਂ ਸੀ। ਸਾਡੇ ਜਵਾਈ ਨੇ, ਗੌਰਵ ਗੁਲਾਟੀ ਨੇ ਕਰਵਾਈ ਹੈ ਜੀ ਰਿਪੋਰਟ।
ਅੱਛਾ ਜੀ, ਕੀ ਕਹਿੰਦੇ ਜੀ ਮੁਲਾਜ਼ਮ?
ਉਸ ਦਿਨ ਦੇ ਕੁਛ ਨਹੀਂ ਕਹਿ ਰਹੇ ਸੀ। ਕੱਲ ਵੀ ਜਾ ਕੇ ਆਏ ਆ, ਬੇਟਾ ਬਾਰ-ਬਾਰ ਜਾ ਰਿਹਾ ਵਾ, ਉਹ ਇੱਕੋ ਗੱਲ ਕਹਿੰਦੇ ਕਿ ਅਸੀਂ ਬੰਦੇ ਛੱਡੇ ਹੋਏ ਆ ਸਿਵਲ ਵਰਦੀ 'ਚ, ਉਹ ਬੰਦੇ ਦੀ ਤਲਾਸ਼ ਕੀਤੀ ਜਾ ਰਹੀ ਹੈ, ਲੇਕਿਨ ਬੰਦਾ ਹਲੇ ਹੱਥ ਨਹੀਂ ਲੱਗਿਆ।
ਜੀ।
ਬਸ ਇਹੀ ਗੱਲ ਕਹੀ ਹੈ ਉਹਨਾਂ ਨੇ ਸਾਨੂੰ।
ਤੇ ਜਿੱਥੇ ਵਿਆਹ ਸੀਗਾ ਉਹਨਾਂ ਨੇ ਨਹੀਂ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਕਹਿੰਦੇ ਕਿ ਬੰਦੇ ਭੱਜੇ ਆ ਬਾਹਰ।
ਸਰ, ਬੰਦੇ ਭੱਜੇ ਆ, ਸਿਕਿਉਰਿਟੀ ਗਾਰਡ ਬਾਹਰ ਕਾਰਾਂ, ਆਪਾਂ ਇੱਥੇ ਖੜੇ ਆ, ਕਾਰਾਂ ਖੜੀਆਂ ਸੀ ਇੱਥੇ, ਕਾਰਾਂ ਵਾਲਿਆਂ ਨੂੰ ਕਾਰਾਂ 'ਚ ਬਿਠਾ ਰਹੇ ਆ ਤੇ ਇਹਨਾਂ ਦੇ ਕੋਲੋਂ ਦੋ ਬੰਦੇ ਦੌੜ ਕੇ, ਕਿੰਨੀ ਉੱਚੀ ਸੜਕ ਹੈ ਸਾਹਮਣੇ ਦੇਖੋ, ਇਹਨੂੰ ਕ੍ਰੋਸ ਕਰਕੇ ਗਏ ਆ, ਦੌੜ ਕੇ ਟੱਪ ਕੇ ਗਏ ਆ।
ਹੂੰ ਹੂੰ
ਇਹਨਾਂ 'ਚੋਂ ਕਿਸੇ ਸਿਕਿਉਰਿਟੀ ਗਾਰਡ ਨੇ ਉਹਨਾਂ ਨੂੰ ਪੁੱਛਿਆ ਨਹੀਂ ਕਿਉਂ।
ਹੂੰ
ਜੇ ਪੁਲਿਸ ਵਾਲਿਆਂ ਨੂੰ ਕੱਲ੍ਹ ਅਸੀਂ ਇਹੀ ਸਵਾਲ ਕੀਤਾ ਤੇ ਉਹ ਅਗਲੇ ਕਹਿੰਦੇ ਵੀ ਆ ਜੀ ਉਹਨਾਂ ਨੇ ਦੇਖਿਆ ਵੀ ਸ਼ਾਇਦ ਕੋਈ ਜਲਦੀ 'ਚ ਜਾ ਰਿਹਾ, ਉਹਨਾਂ ਨੇ ਤਾਂ ਨਹੀਂ ਪੁੱਛਿਆ। ਕਿਉਂ ਨਹੀਂ ਪੁੱਛਿਆ?
ਅੱਛਾ। ਹੂੰ। ਕਹਿੰਦੇ ਕਿ ਵਿਆਜ ਤੇ ਲੈ ਲੈ ਕੇ ਪੈਸੇ ਕੁੜੀ ਦਾ ਵਿਆਹ ਕੀਤਾ।
ਸਰ, 10%, 16% ਇਸ ਤਰ੍ਹਾਂ ਪੈਸੇ ਅਸੀਂ ਇਕੱਠੇ ਕਰਕੇ ਆਪਣੀ ਬੱਚੀ ਨੂੰ ਇਸ ਸਟੇਜ ਇੱਥੇ ਤੱਕ ਪਹੁੰਚਾਇਆ ਕਿ ਬਰਾਤ ਵਾਲਿਆਂ ਨੂੰ ਅਸੀਂ ਅਟੈਂਡ ਕਰ ਸਕੀਏ।
ਹੂੰ
ਮੇਰੇ ਹਸਬੈਂਡ ਪੈਰਾਲਾਈਜ਼ ਦੇ ਮਰੀਜ਼ ਹੈ, ਇਹਨਾਂ ਦੀ ਕੱਖ ਕੰਮ ਨਹੀਂ ਕਰਦੀ। ਕਿਸ ਤਰ੍ਹਾਂ ਅਸੀਂ ਜੇ ਇਹਨਾਂ ਨੂੰ ਕੁਝ ਹੋ ਗਿਆ, ਨਾ ਹੀ ਇੱਧਰ ਜੋਗੇ ਨਾ ਅਸੀਂ ਉੱਧਰ ਜੋਗੇ। ਮੈਨੂੰ ਇਨਸਾਫ ਚਾਹੀਦਾ, ਜੋ ਸਾਡਾ ਗਿਆ ਸਾਨੂੰ ਦੇ ਦੇਣ, ਚਾਹੇ ਬੰਦੇ ਨੂੰ ਫੜ ਕੇ ਦੇਣ, ਚਾਹੇ ਆਪਣੇ ਕੋਲੋਂ ਦੇਣ, ਕਿਉਂਕਿ ਇਹਨਾਂ ਦਾ ਹੋਟਲ ਸੀ, ਅਸੀਂ ਸਿਕਿਉਰਿਟੀ ਵਾਸਤੇ ਹੀ 3 ਲੱਖ ਰੁਪਏ ਅਸੀਂ ਖਰਚਿਆ ਕਿ ਸਾਨੂੰ ਸਿਕਿਉਰਿਟੀ ਵਧੀਆ ਮਿਲੀ ਆ, ਨਹੀਂ ਤੇ ਸੜਕ ਤੇ ਵਿਆਹ ਕਰ ਸਕਦੇ ਸੀ, ਗਲੀਆਂ 'ਚ ਵਿਆਹ ਨਹੀਂ ਹੁੰਦੇ।
ਹੂੰ ਜ਼ਿੰਮੇਵਾਰੀ ਇਹਨਾਂ ਦੀ ਹੈ। ਹੂੰ ਹੂੰ।
ਬੰਦਾ ਸਿਕਿਉਰਿਟੀ ਲਈ ਇੱਥੇ ਤੱਕ ਪਹੁੰਚਦਾ ਨਾ, ਖਾਲੀ ਰੋਟੀ ਲਈ ਤੇ ਨਹੀਂ ਪਹੁੰਚਦਾ। ਰੋਟੀ ਤੇ ਜਿੱਥੇ ਮਰਜ਼ੀ ਬਣਵਾ ਲਓ।
ਨਹੀਂ ਲੱਗਦਾ ਕਿ ਪੁਲਿਸ ਬੰਦੇ ਫੜ ਪਾਊਗੀ? ਇੰਨਾ ਟਾਈਮ ਹੋ ਗਿਆ, ਪਰਚਾ ਨਹੀਂ ਦਰਜ।
ਸਰ ਨਹੀਂ, ਸਾਨੂੰ ਨਹੀਂ ਉਮੀਦ ਹੈਗੀ, ਸਾਨੂੰ ਨਹੀਂ ਉਮੀਦ ਹੈਗੀ। ਸਾਨੂੰ ਇੱਕ ਇੱਕ ਗੋਲੀ ਦਿੱਤੀ ਗਈ ਹੈ ਕਿ ਤੁਸੀਂ ਜਾਓ, ਅਸੀਂ ਬੰਦੇ ਫੜ ਲਾਂਗੇ।
ਗੌਰਵ ਗੁਲਾਟੀ ਜੀ।
ਗੌਰਵ ਜੀ, ਇਹ ਪਿਛਲੇ ਦਿਨੋਂ ਵਿਆਹ ਹੋਇਆ ਸੀਗਾ ਇੱਥੇ, ਤੇ ਕੀ ਮਾਮਲਾ ਹੋਇਆ ਕੀ ਸੀ ਪੂਰਾ?
ਹਾਂਜੀ ਹਾਂਜੀ ਜੀ। ਮਾਮਲਾ ਇਹ ਹੈ ਜੀ, ਅੰਦਰ ਪਰਸ ਰੱਖਿਆ ਸੀਗਾ ਇੱਕ, ਸਿਰਫ ਮੈਂ ਕਹਿੰਦਾ 5 ਸੈਕਿੰਡ ਦੀ ਗੱਲ ਸੀਗੀ। ਪਰਸ ਰੱਖਿਆ, ਬੰਦਾ ਆਇਆ, ਆਪਣਾ ਬਲੇਜ਼ਰ ਉੱਪਰ ਪਾਇਆ, ਪਰਸ ਲੈ ਕੇ ਬਾਹਰ ਚਲਾ ਗਿਆ। ਇੱਥੇ ਸਿਕਿਉਰਿਟੀ ਖੜੀ ਸੀ, ਉਹਨਾਂ ਨੇ ਬਿਲਕੁਲ ਹੀ ਨਹੀਂ ਦੇਖਿਆ ਜੀ।
ਵਿਆਹ ਸੀਗਾ ਕਿਹਦਾ?
ਵਿਆਹ ਮੇਰੀ ਸਾਲੀ ਦਾ ਸੀਗਾ ਜੀ।
ਅੱਛਾ ਜੀ, ਇਹ ਤੇ ਕਿਹੜਾ ਥਾਣਾ ਕਿਹੜਾ ਪੈਂਦਾ?
ਹਾਂਜੀ। ਸਲੇਮ ਟਾਬਰੀ ਜੀ।
ਤੇ ਕੋਈ ਕਾਰਵਾਈ ਪੁਲਿਸ ਵੱਲੋਂ?
ਕੋਈ ਕਾਰਵਾਈ ਨਹੀਂ ਜੀ। ਕਹਿ ਰਹੇ ਅਸੀਂ ਜਾ ਰਹੇ ਹਾਂ, ਦੇਖ ਰਹੇ ਹਾਂ, ਫੁਟੇਜ ਦੇਖੀ ਹੈ ਜੀ, ਬੰਦਾ ਲੱਭ ਜੂਗਾ, ਲੱਭ ਜੂਗਾ, ਇਹੀ ਕਹੀ ਜਾਂਦੇ ਜੀ। ਜੇ ਸਾਡਾ ਹੱਲ ਇੱਥੇ ਹੋ ਗਿਆ ਠੀਕ ਆ, ਨਹੀਂ ਤਾਂ ਅਸੀਂ ਸੀਪੀ ਦਫ਼ਤਰ ਜਾ ਕੇ ਧਰਨਾ ਲਾਵਾਂਗੇ ਜੀ।
ਅੱਛਾ ਜੀ, ਪੁਲਿਸ ਨੇ FIR ਵੀ ਨਹੀਂ ਕੀਤੀ ਅਜੇ ਤੱਕ?
FIR ਵੀ ਨਹੀਂ ਕੀਤੀ ਜੀ।
ਅੱਛਾ ਜੀ, ਤੇ ਕਿੰਨੇ ਬੰਦੇ ਕਿੰਨੇ ਸੀ ਚੋਰੀ ਕਰਨ ਵਾਲੇ?
ਹਾਂ, ਬੰਦੇ ਦੋ ਸੀਗੇ ਜੀ।
ਤੇ ਟਾਈਮ ਕਿੰਨੇ ਕੁ ਵਜੇ ਦਾ ਸੀ ਰਾਤ?
ਟਾਈਮ ਸੀਗਾ ਜੀ 12:18 ਦਾ ਜੀ।
ਅੱਛਾ ਜੀ, ਤੇ ਇਹਦੀ CCTV ਆਈ ਕੋਈ?
ਹਾਂਜੀ। ਹਾਂਜੀ ਹਾਂਜੀ, ਹੈਗੇ ਜੀ, ਸਭ ਕੁਝ ਹੈ ਜੀ ਸਾਡੇ ਕੋਲ ਜੀ।
ਹਾਂ, ਸਭ ਕੁਝ। ਅੱਛਾ ਜੀ, ਤੇ ਉਹਦੇ 'ਚ ਕਿੰਨੇ ਬੰਦੇ, ਦੋ ਸੀ ਤਿੰਨ?
ਦੋ ਬੰਦੇ ਸੀਗੇ ਜੀ। ਇੱਕ ਬੰਦਾ ਪੁਲਿਸ ਵਾਲੇ ਕਹਿੰਦੇ ਜੀ ਪਰਲੀ ਸਾਈਡ ਖੜਾ ਸੀ ਰੋਡ ਕ੍ਰੋਸ ਕਰਕੇ, ਜਿਹੜਾ ਉਹਨਾਂ ਨੂੰ ਲੈ ਕੇ ਗਿਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ, ਜਿਹੜੇ ਬੰਦੇ ਨੇ ਪਰਸ ਚੱਕਿਆ ਉਹ ਕਿੰਨੀ ਕੁ ਦੇਰ ਅੰਦਰ ਵਿਆਹ 'ਚ ਘੁੰਮਦਾ ਰਿਹਾ?
ਹਾਂਜੀ। ਉਹ ਕਿੰਨੀ ਕੁ ਦੇਰ ਵੀਰੇ ਯਾਰ ਇੱਦਾਂ ਪਤਾ ਨਹੀਂ, ਆ ਤਾਂ ਗਿਆ ਸੀ ਉਹ, ਜਿੱਦਾਂ ਅਸੀਂ ਦੇਖਿਆ ਵਾ 11, 11:30 ਦਾ ਅੰਦਰ ਸੀਗਾ ਜੀ।
ਅੱਛਾ ਜੀ।
ਇਹਨਾਂ ਨੇ ਕੁਛ ਨਹੀਂ, ਇਹਨਾਂ ਨੇ ਵੀ ਨਹੀਂ ਪੁੱਛਿਆ ਕਿਸੇ ਨੂੰ ਕਿ ਕੌਣ ਆ, ਕਿੱਦਾਂ ਵਾ, ਆਰਾਮ ਨਾਲ ਉਹ ਬੈਠਾ ਰਿਹਾ ਅੰਦਰ।
ਅੱਛਾ ਜੀ, ਤੁਹਾਡੇ ਮਤਲਬ ਰਿਸ਼ਤੇਦਾਰਾਂ ਜਾ ਕੇ ਘੁਲ ਮਿਲ ਗਿਆ ਉਹ?
ਹਾਂ, ਬੈਠਾ ਰਿਹਾ, ਮਿਲਿਆ ਨੇ, ਸਾਈਡ 'ਤੇ ਬੈਠਾ ਰਿਹਾ। ਜਦੋਂ ਮੂਵੀ ਵਾਲਾ ਜਾਂਦੇ ਸੀ ਉੱਠ ਕੇ ਚਲਾ ਜਾਂਦਾ ਸੀ।
ਅੱਛਾ,
ਮਾਸਕ ਪਾਇਆ ਹੋਇਆ ਸੀ, ਕਦੀ ਇੱਧਰ ਚਲਾ ਜਾਂਦੇ, ਕਦੀ ਉੱਧਰ। ਨਾ ਕੋਈ ਉਹਦੀ ਮੂਵੀ ਹੈਗੀ ਆ, ਨਾ ਕੋਈ ਫੋਟੋ ਹੈਗੀ ਆ ਜੀ।
ਮਤਲਬ ਉਹਨੂੰ ਇਹ ਸੀਗਾ ਕਿ ਮੇਰੀ ਵੀਡੀਓ ਨਾ ਆ ਜਾਵੇ ਕਿਤੇ।
ਵੀਡੀਓ ਨਾ ਆ ਜਾਵੇ ਜੀ।
ਅੱਛਾ ਜੀ, ਤੇ
ਹਾਂਜੀ।
ਜੋ ਵੀਡੀਓ ਆਈ ਹੈ ਸੀਸੀਟੀਵੀ ਕੈਮਰੇ ਵਿੱਚ ਆਈ ਹੈ।
ਕਿੰਨੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਾਡਾ ਹੋ ਗਿਆ ਜੀ ਘੱਟੋ ਘੱਟ 2 ਲੱਖ ਰੁਪਈਆ ਦਾ ਜੀ।
2 ਲੱਖ ਰੁਪਏ ਦਾ ਨੁਕਸਾਨ।
2 ਲੱਖ ਦਾ ਜੀ, ਪਲੱਸ ਹੀ ਹੋਊਗਾ, ਘੱਟ ਨਹੀਂ।
ਹਾਂਜੀ।
SHO Salem Tabri ਗੱਲ ਕਰ ਰਹੇ ਜੀ?
ਜੀ ਜੀ।
SHO ਸਾਹਿਬ, ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ ਜੀ।
ਹਾਂਜੀ।
SHO ਸਾਹਿਬ, ਇੱਕ ਮਾਮਲਾ ਆਇਆ ਸੀ ਸਾਡੇ ਕਿ ਤੁਹਾਡੇ ਇੱਥੇ ਜਲੰਧਰ ਬਾਈਪਾਸ ਕੋ ਪੈਲਸ ਦੇ ਵਿੱਚ ਕੋਈ ਚੋਰੀ ਹੋਈ ਹੈ, ਗਹਿਣਿਆਂ ਨਾਲ ਭਰਿਆ ਬੈਗ ਤੇ ਕੈਸ਼ ਵਗੈਰਾ ਲੈ ਗਏ ਚੋਰ।
ਕਦੋਂ ਦੀ ਗੱਲ ਹੈ ਇਹ?
ਇਹ ਕਹਿੰਦੇ ਪਰਿਵਾਰ ਦਾ ਕਹਿਣਾ ਸੀ ਕਿ ਹਫ਼ਤਾ ਆਉਣ ਨੂੰ ਆ ਗਿਆ, ਪੁਲਿਸ ਨੇ ਹਾਲੇ ਕੋਈ ਕਾਰਵਾਈ ਨਹੀਂ ਕੀਤੀ ਜੀ। ਕਹਿੰਦੇ ਕੰਪਲੇਂਟ ਵੀ ਦਿੱਤੀ ਹੋਈ ਹੈ, ਨਾ ਪਰਚਾ ਦਰਜ ਹੋਇਆ।
ਨਹੀਂ, ਨਹੀਂ ਹੋਇਆ ਹੋਣਾ ਫਿਰ ਵੈਰੀਫਾਈ ਹੁੰਦਾ ਹੋਣਾ।
ਅੱਛਾ, ਵੈਰੀਫਾਈ ਕਰ ਰਹੇ ਹੋ ਹਾਲੇ? ਅੱਛਾ, ਮਤਲਬ ਮਾਮਲਾ ਹਾਲੇ ਤੁਹਾਡੇ ਧਿਆਨ 'ਚ ਹੈ ਸਰ?
ਯਾਰ ਇੰਨਾ ਸਮਾਂ ਮੇਰੇ ਕੋਲ ਹੈ ਨਹੀਂ ਗਾ, ਸਾਰਾ ਕੁਛ ਹੀ ਧਿਆਨ ਚ ਆ ਮੇਰੇ।
ਅੱਛਾ ਜੀ। SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।